ਅੱਜ ਤਾਂ ਸਾਰੀ ਰਾਤ ਦਾ ਹੀ ਮੀਂਹ ਪੈ ਰਿਹਾ। ਬੱਦਲ ਤੁਸੀਂ ਦੇਖੋ ਕਿੰਨਾ ਹੋਇਆ ਹੋਇਆ ਚਾਰੇ ਪਾਸੇ। ਤੜਕੇ 3 ਵਜੇ ਦਾ ਆਹ ਜਿਹੜੇ ਪਰਦੇ ਹਿੱਲਦੇ ਤੇ ਐ ਪੂਰੇ। ਹੁਣ ਤੁਹਾਨੂੰ ਘਰ ਵੀ ਦਿਖਾਉਂਦੇ, ਮੈਨੂੰ ਲੱਗਦਾ ਵੀ ਪਾਣੀ ਪਤਾ ਨਹੀਂ ਕੱਲ੍ਹ ਛੱਤ ਪਰ ਖੜਾ ਹੋਣਾ, ਪਤਾ ਨਹੀਂ ਨਹੀਂ, ਜਾ ਕੇ ਦੇਖਦੇ ਆ ਵੀ ਉਤਰਿਆ ਕਿ ਨਹੀਂ ਉਤਰਿਆ। ਹੁਣ ਫੇਰ ਥੋੜਾ ਤੇਜ਼ ਹੋਣ ਲੱਗ ਗਿਆ, ਆਵਾਜ਼ ਆਉਂਦੀ ਆ। ਆਹ ਦੇਖੋ, ਤੇਜ਼ ਹੋ ਗਿਆ। ਬੜੀ ਛਿੱਟੇ ਵਾਲਾ ਮੀਂਹ ਹੈ, ਬੜੇ ਛਿੱਟੇ ਵਾਲਾ ਮੀਂਹ ਪੈਣ ਲੱਗ ਗਿਆ। ਬੁਲਬੁਲੀ ਬੜੀ ਬਣਦੀ ਤੇ ਕਿਆ ਨਿਸ਼ਾਨੀ ਹੁੰਦੀ ਬੜੀ ਬੁਲਬੁਲੀ ਬਣੇ?
ਮੀਂਹ ਝੜੀ ਲੱਗੂਗੀ।
ਹਾਂ,
ਝੜੀ ਲੱਗੂਗੀ ਮੀਂਹ ਦੀ।
ਮੀਂਹ ਦੀ ਝੜੀ ਲੱਗੂਗੀ, ਇਹ ਭਾਈ ਪਤਾ। ਇਹ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਤਾਂ ਇੱਦਾਂ ਹੀ ਦੱਸ ਦਿੰਦੇ ਹੁੰਦੇ ਤੇ ਵੀ ਮੀਂਹ ਨੂੰ ਦੇਖ ਕੇ, ਹਵਾ ਨੂੰ ਦੇਖ ਕੇ ਦੱਸ ਦਿੰਦੇ। ਅੱਜ ਕੱਲ੍ਹ ਤਾਂ ਨੈੱਟ ਪਰ ਜਦੇ ਪਤਾ ਲੱਗ ਜਾਂਦਾ। ਇਹ ਕਿੰਨਾ ਜ਼ਮਾਨਾ ਫਾਸਟ ਹੋ ਗਿਆ, ਹਰੇਕ ਚੀਜ਼ ਆਪਾਂ ਨੈੱਟ ਪਰ ਦੇਖਣ ਲੱਗ ਜਾਂਦੇ ਆ। ਹਾਂ ਬਈ, ਕਿੱਦਾਂ ਦਾ ਮੌਸਮ ਹੈ? ਛਤਰੀ ਤਾਂ ਹੋਣੀ ਨੀ ਉੱਧਰ, ਮਾਰਿਆ ਮੈਂ ਕਿਹੜਾ ਮੈਂ
ਛਤਰੀ ਉਹਦੇ ਚ ਪਈ ਹੈ।
ਕਿਹਦਾ ਇੱਧਰ ਕਾਹਦੇ ਚ ਹੈਗੀ?
ਹਾਂਜੀ ਆ ਦੂਰ।
ਹੈਗੀ ਹੈਗੀ, ਮਿਲ ਗਈ।
ਛਤਰੀ ਵੀ ਟੁੱਟ ਗਈ।
ਹੋਰ ਲਿਆਉਂਦੇ ਛਤਰੀ।
ਇੱਕ ਟੁੱਟ ਗਈ, ਇੱਕ ਖੋ ਗਈ, ਛੱਡ ਆਂਦੀ ਕਿਤੇ।
ਅੱਛਾ, ਉਹਦਾ ਵਧੀਆ ਜਿਹੜੀ ਛੱਡੀ ਹੈ ਨਾ,
ਹਾਂ, ਵਧੀਆ ਛਤਰੀ ਦੀ ਜਿਹੜੀ ਤੁਸੀਂ ਭੁੱਲ ਆਏ ਕਿਤੇ।
ਉਹ ਪਤਾ ਨਹੀਂ ਉਹ ਕਿੱਥੇ ਰਹਿ ਗਈ।
ਗੌਰ ਨਹੀਂ ਕਰਦੇ ਚੀਜ਼ ਦੀ, ਮੈਂ ਦੇਖਿਆ। ਮੈਂ ਬਾਣਾ ਲਿਆਓ।
ਕਰੀ ਨਾ ਪੂਰੀ ਇੰਨੀ ਕੁ ਹੋਣੀ, ਇੰਨੀ ਕੁ ਤੀ ਇਹ।
ਦੇਖ ਕੇ ਦੇਖੋ।
ਲੈ ਵੀ ਹੁਣ ਦੇਖਦੇ ਹਾਂ ਜਾ ਕੇ ਉੱਧਰ ਘਰ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਛਿੱਟੇ ਸੁਣਦੇ ਹੋਣੇ ਛਤਰੀ ਪਰ ਮੀਂਹ ਵਾਲੇ। ਆਹ ਲਓ, ਬਰਸਾਤਾਂ ਪੈ ਰਹੀਆਂ। ਠੀਕ ਹੈ ਇੱਥੇ ਤੱਕ ਤਾਂ, ਹਾਲੇ ਤੱਕ ਤਾਂ। ਹਲੇ ਆ ਵੀ ਕੱਚਾ ਕਰਿਆ, ਇਹ ਵੀ ਪੱਕਾ ਕਰਨਾ ਇੱਥੇ। ਵੈਸੇ ਹੁਣ ਜਿਹੜਾ ਮੀਂਹ ਪੈਂਦਾ ਇਹਦਾ ਕੋਈ ਇੰਨਾ ਖਤਰਾ ਨਹੀਂ ਹੈਗਾ ਆਪਾਂ ਨੂੰ। ਉੱਪਰ ਸਾਰਾ ਸੈੱਟ ਆ, ਚਾਰੇ ਪਾਸੇ ਤੇ ਐਨ ਸੈੱਟ ਹੋਇਆ ਪਿਆ। ਬਾਕੀ ਦੇਖਦੇ ਜਾ ਕੇ, ਤੁਹਾਨੂੰ ਦਿਖਾਉਂਦਾ ਮੈਂ। ਹੁਣ ਇੰਨਾ ਕੋਈ ਇਹਦਾ ਖਤਰਾ ਨਹੀਂ ਹੈਗਾ ਸਾਨੂੰ। ਪਹਿਲਾਂ ਖਤਰਾ ਤਾਂ ਜਦੋਂ ਪਹਿਲਾਂ ਪਿਆ ਇੱਕ ਵਾਰੀ, ਉਦੋਂ ਖਤਰਾ ਤਾ। ਆਲੇ ਦੁਆਲੇ ਦੇ ਕੁੰਡੇ ਲੱਗਦੇ ਆ, ਉੱਪਰ ਚੱਕ ਦੇਵਾਂ। ਹੈਂ, ਇੱਧਰ ਨੂੰ ਸਾਫ਼ ਹੋਇਆ ਪਿਆ, ਇਹ ਸਾਈਡ ਸਾਫ਼ ਆ, ਇਹ ਸਾਈਡ ਨੂੰ ਸਾਫ਼ ਪਿਆ ਨਾ। ਆਹ ਲੈ।
ਰਾਤ ਆਪਣੇ ਜੰਗਲੇ ਆ ਗਏ ਤੇ ਅੱਜ ਫਿੱਟ ਕਰਨੇ ਤੇ ਅੱਜ ਮੈਨੂੰ ਲੱਗਦਾ ਮਿਸਤਰੀ ਛੁੱਟੀ। ਕੱਲ੍ਹ ਦੇ ਕਹਿੰਦੇ ਸੀ, ਕਹਿੰਦੇ ਬਾਈ ਸਾਨੂੰ ਛੁੱਟੀ ਕਰ ਲੈਣ, ਸਾਡਾ ਸਰੀਰ ਨਾ ਹੁਣ ਇਸ ਟਾਈਮ ਜਵਾਬ ਦਿੰਦਾ, ਕੰਮ ਨਹੀਂ ਹੁੰਦਾ ਹੈਗਾ। ਮੈਂ ਕਿਹਾ ਕਰ ਲਿਓ ਛੁੱਟੀ, ਹੋਰ ਜਿਹੜਾ ਹਫਤਾ 10 ਦਿਨ ਲਾ ਦਿਓ। ਹਾਂ, ਜਾਣਦਾ ਬਾਈ ਮੈਨੂੰ। ਲੱਤਾਂ ਮਾਰ ਕੇ ਗਿਆ, ਲੱਤਾਂ ਮਾਰ ਕੇ। ਆ ਗੁੱਜਰ ਬਾਈ ਦਾ ਸਾਈਕਲ ਲਿਆਂਦਾ, ਇਹ ਅੱਜ ਦਿਨ ਚ ਦੇ ਕੇ ਆਵਾਂਗੇ। ਉਹ ਤੇਰੀ, ਡਰ ਗਿਆ ਮੈਂ। ਪਤਾ ਕਿਆ ਹੋਇਆ ਅੱਜ? ਇਹਦਾ ਐਂ ਆਇਆ ਵੀ ਜਿੱਦਾਂ ਕੋਈ ਪੌੜੀ ਪਰ ਤੇ ਕੋਈ ਬੰਦਾ ਉਤਰਿਆ ਆਉਂਦਾ ਹੁੰਦਾ, ਇਹ ਐਂ ਹਿੱਲਿਆ। ਮੈਂ ਕਿਹਾ ਮੈਂ ਤਾਂ ਕੋਈ ਗਿਆ ਵੀ। ਇਹਦਾ ਅੰਦਰ ਤੇ ਬਾਅਦ ਚ ਦੇਖਦੇ ਆ, ਪਹਿਲਾਂ ਚੱਲਦੇ ਆ ਉੱਪਰ। ਬੱਲਾ ਤੇਜ਼ ਹੋ ਗਿਆ ਮੀਂਹ। ਮੀਂਹ तो भैया ਤੇਜ਼ ਹੋ ਗਿਆ, ਪੈ ਗਈਆਂ ਬਰਸਾਤਾਂ। ਆਹ ਦੇਖੋ, ਉੱਧਰ ਦਿਖਾਉਂਦਾ ਤੁਹਾਨੂੰ ਨੇੜੇ ਕਰਕੇ, ਜ਼ੂਮ ਕਰਕੇ। ਵੈਸੇ ਇੱਧਰ ਨੂੰ ਆ ਪਰਲੇ ਪਾਸੇ ਸਾਫ਼ ਆ, ਇੱਥੇ ਇੱਥੇ ਬੱਦਲੀ ਜਿਹੀ ਖੜੀ ਸਾਡੇ ਉੱਪਰ। ਜਿਹੜੀ ਬੱਦਲੀ ਜਿਹੀ ਖੜੀ ਹੈ ਨਾ, ਇੱਥੇ ਸਾਡੇ ਉੱਪਰ ਹੀ ਖੜੀ ਹੈ ਇਹ। ਅੱਜ ਦੋ ਲਾਈਵ ਆਉਣਗੇ, ਜੇ ਤੁਸੀਂ ਚਾਹੁੰਦੇ ਹੋ ਦੋ ਤੇ ਜਾਂ ਤਿੰਨ ਲਾਈਵ ਆਉਣਗੇ। ਇੱਕ ਹੁਣ ਜਾ ਕੇ ਮੋਟਰ 'ਪਰ ਸ਼ੂਟ ਕਰਦਾ, ਇੱਕ ਸ਼ਾਮ ਨੂੰ ਦੇਖਦੇ ਆ। ਜੇ ਤੁਸੀਂ ਚਾਹੁੰਦੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤਿੰਨ ਲਾਈਵ ਆਉਣ ਅੱਜ। ਇੱਧਰ ਨੂੰ ਵੀ ਸਾਫ਼ ਹੈ ਮੌਸਮ ਜੇ ਪਰਲੇ ਪਾਸੇ ਆ। ਕੱਲ੍ਹ ਦਿਨ ਚ ਨਾ ਧੁੱਪਾਂ ਬਹੁਤ ਪਈ, ਉਹਦੇ ਕਰਕੇ ਨਾ ਜਿਹੜੀ ਸਾਡਾ ਆਹ ਸੁੱਕ ਗਿਆ ਤੇ ਇਹਨੇ ਪਾਣੀ ਖਿੱਚ ਲਿਆ ਸਾਰਾ ਅੰਦਰ ਹਲੇ ਆਪਣੇ। ਆ ਬੱਦਲ ਇੱਥੇ ਜਿਹੜਾ ਵੀ ਰੋਪੜ ਕਨੀ ਨੂੰ ਵੀ ਜਮਾਂ ਮੀਂਹ ਨਹੀਂ ਹੈਗਾ। ਆਹ ਦੇਖੋ ਤੁਸੀਂ ਇੱਧਰ, ਇੱਧਰ ਸਾਫ਼ ਹੈ ਨਾ। ਲੈ ਇੱਧਰ ਚੱਲਦਾ, ਦੂਜੇ ਪਾਸੇ ਦੇਖਦੇ ਹੁਣ ਉੱਪਰ। ਇਹ ਸਾਈਡ ਚੱਲਦੇ ਹਾਂ। ਆਹ ਦੇਖੋ ਕਿੰਨਾ ਮੀਂਹ ਪੈ ਰਿਹਾ। ਝੰਝਨਾਹਟ। ਇੱਥੇ ਖੜਦੇ ਆ। ਲਓ, ਇਹ ਤਾਂ ਨਹੀਂ ਹਟਦਾ। ਹੁਣ ਥੋੜ੍ਹਾ ਜਿਹਾ ਹੋਰ ਪਤਾ ਲੱਗ ਜੂਗਾ ਵੀ ਸਲਾਬ ਦਾ ਵੀ ਕਿੱਥੇ ਨੂੰ। ਜੇ ਅਸੀਂ ਨਾ ਪਿੱਛੇ, ਇਹਦੇ ਪਿੱਛੇ ਮੈਂ ਤੁਹਾਨੂੰ ਦਿਖਾਉਂਦਾ ਇੱਧਰ, ਇਹ ਸਾਈਡ ਨੂੰ ਪਾਣੀ ਪੈ ਗਿਆ ਤਾ ਪਿਛਲੀ ਵਾਰੀ ਇੱਥੇ ਪਿੱਛੇ। ਹੁਣ ਅਸੀਂ ਇੱਥੇ, ਉਹ ਉੱਥੇ, ਆਹ ਇਹ ਸਾਈਡ ਇੱਥੇ ਉਹ ਢੱਕਤਾ ਹੋਣਾ। ਹੁਣ ਦੇਖਦੇ ਵੀ ਪਾਣੀ ਕਿਤੇ ਲੀਕੇਜ ਤਾਂ ਨਹੀਂ ਹੈਗੀ ਪਾਣੀ ਦੀ।
ਟੀਨਾ ਹਾਲੇ ਮੈਂ ਸੋਚਦਾ ਹੀ ਤਾਂ ਵੀ ਜਿਹੜੀ ਅਸੀਂ ਇਹ ਲਪਾਈ ਕਰੀ ਨੂੰ ਪਾਣੀ ਨਹੀਂ ਲਾਇਆ ਹੈਗਾ, ਰੱਬ ਨੇ ਪਾਣੀ ਲਾ ਤਾ ਉੱਪਰ ਤੇ। ਕਹਿੰਦਾ ਤੈਨੂੰ ਮੈਂ ਲਾਉਣਾ ਨਹੀਂ ਦੇਣਾ ਹੈਗਾ ਬਈ, ਮੈਂ ਹੀ ਲਾ ਦਿੰਦਾ ਪਾਣੀ। ਮੈਂ ਕਿਹਾ ਵੀ ਠੀਕ ਆ ਮਹਾਰਾਜ ਭਾਈ, ਮਹਾਰਾਜ ਦੇ ਰੰਗ ਹੈ। ਤੇ ਲਾਈਟ ਭੱਜ ਗਈ। ਇਹ ਤਾਂ ਸਾਡੇ ਪਿੰਡਾਂ 'ਚ ਨਹੀਂ ਹੈਗਾ ਬਈ, ਮੀਂਹ ਕਿਤੇ ਹੁੰਦਾ ਲਾਈਟ ਸਾਡੇ ਭਜਾ ਲੈਂਦੇ ਇੱਥੇ। ਪਰ ਸਵੇਰ ਦੀ ਹਵਾ ਵੀ ਬਹੁਤ ਤੇਜ਼ ਚੱਲੀ ਆ, ਹਵਾ ਤਾਂ ਇੰਨੀ ਤੇਜ਼ ਚੱਲੀ ਹੈ ਨਾ, ਇੰਨਾ ਕੂੜਾ ਲਾਹ ਲਿਆ ਫਿਰ ਇਕੱਠਾ ਹੋ ਜਾਂਦਾ ਮੋਟਰ ਇੱਥੇ। ਟਰੱਕਾਂ ਦੇ ਟਰੱਕ ਭਰ ਕੇ ਲਾਹ ਤੇ ਅਸੀਂ। ਕੱਲ੍ਹ ਦੋ ਰੇਹੜੀਆਂ ਵੀ ਚੁਕਾਈਆਂ ਮੈਂ ਇੱਥੇ ਤੇ। ਬੰਦਾ ਠੀਕ ਹੈ ਵਿਚਾਰਾ, ਉਹਨੇ ਦੋ ਰੇਹੜੀਆਂ ਦੇ ਗੇੜੇ ਲਾਏ, ਇੱਕ ਰੋਪੜ ਤੋਂ ਗੇੜਾ ਲਾਇਆ ਮੇਰਾ। ਕਹਿੰਦਾ ਬਾਈ 500 ਰੁਪਏ ਦੇ ਦੇ। ਮੈਂ ਕਿਹਾ ਤੂੰ 500 ਲੈ ਜਾ ਭਾਈ। ਆ ਉੱਥੇ ਖੂੰਜੇ 'ਚ ਨਾ ਬਹੁਤ ਗੰਦ ਕਰਦਾ ਇੱਥੇ, ਸਾਰਾ ਖੂੰਜੇ 'ਚ ਕਰ ਲਿਆ। ਹੁਣ ਮੈਂ ਕਹਿੰਦਾ ਇੱਥੇ ਫੇਰ ਕਰਾ ਲਵਾਂ, ਇੱਥੇ ਦੋ ਰੇਹੜੀ ਫੇਰ ਚੁਕਾ ਦੂੰਗਾ ਮੋਟਰ ਨੂੰ। ਇਹ ਜਿਹੜਾ ਮਾਲ ਉੱਪਰ ਵਾਲਾ ਆਹ ਮੈਂ ਪਿੱਛੇ ਕਰਦਾ, ਇਹਦਾ ਜੰਮਣੇ ਵਾਲਾ ਵੀ ਜਿਹਦੇ ਸੜਕ 'ਤੇ ਜੰਮ ਗਿਆ ਇੱਕ ਵਾਰੀ ਪੱਥਰੇ ਬਣ ਜਾਣਾ ਫਿਰ ਇਹ। ਇਹਦਾ ਮੂੰਹ ਕਦੇ ਪਿੱਛੇ ਨੂੰ ਕਰਿਆ ਹੋਇਆ। ਥੱਲੇ ਮਿੱਟੀ ਮਤਲਬ ਲੁੱਕ ਨਾ ਪਾ ਦੀ ਜੀ। ਮੈਂ ਸੋਚਦਾ ਵੀ ਇੱਕ ਵਾਰੀ ਐਨ ਪੂਰਾ ਸਫਾਈ ਕਰਵਾ ਕੇ ਸਾਰੇ ਪਰ ਇੱਕ ਵਾਰੀ ਲੁੱਕ ਨਾ ਪਵਾ ਲਈ ਇਹਦੇ ਪਰ। ਲੁੱਕ ਪਵਾ ਕੇ ਫਿਰ ਇਹਦੇ ਪਰ ਜਿਹੜੀ ਕੂੜਾ ਕਰਕਟ ਪਾਉਣਾ, ਕਿਆ ਕਹਿੰਦੇ ਹੁੰਦੇ ਆਪਣਾ, ਬਜਰੀ ਪਾਉਣੀ, ਫਿਰ ਉਹ ਤੋਂ ਬਾਅਦ ਪਾਵਾਂ ਮੈਂ। ਕਰਦਾ ਇਹ ਵੀ ਗੱਲ ਫਿਰ ਵੀ ਇੱਕ ਵਾਰੀ ਲੁੱਕ ਪਵਾ ਲੈਂਦੇ, ਇੱਕ ਇੱਥੇ ਲੁੱਕ ਪਵਾ ਲੈਂਦੇ, ਇੱਕ ਵਾਰੀ ਛੱਤ ਪਰ ਪਵਾ ਲਈਏ, ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰੀਏ। ਇਹ ਦੇਖਦੇ ਆ ਕਿ ਇਹਦੇ ਪਰ ਟਾਇਲ ਲੱਗਣੀ। ਜੇ ਤੁਹਾਡੇ ਚੋਂ ਕਿਸੇ ਕੋਲ ਮੈਨੂੰ ਜ਼ਰੂਰ ਦੱਸਿਓ ਵੀ ਹੁਣ ਇਹਦੇ ਪਰ ਇਹਦੇ ਬਾਅਦ ਕਿਆ ਕਰੀਏ, ਵਾਟਰ ਪ੍ਰੂਫਿੰਗ ਕਰਵਾ ਦਵਾਂ ਇਹਦੀ ਇੱਕ ਵਾਰੀ। ਵੈਸੇ ਜਿਹੜਾ ਬੰਦਾ ਟਾਇਲ ਲਾਉਣ ਵਾਲਾ ਤਾਂ ਉਹ ਕਹਿ ਰਿਹਾ ਤਾਂ ਕਿਆ ਹੋਇਆ, ਛਤਰੀ ਗਈ ਸੀ ਥੱਲੇ ਨੂੰ। ਛਤਰੀ ਥੋੜ੍ਹੀ ਸਾਈਡ ਰੱਖ ਦਿੰਦਾ ਇੱਥੇ।
ਜੇ ਉਹ ਬਾਦਰੇ ਆਹ ਬਾਦਰੇ ਦੇ ਦਿੰਦਾ, ਇਹ ਲੱਗ ਜਾਣੇ। ਤੇ ਹੁਣ ਮਿਸਤਰੀ ਨਾ ਜਿੱਦਾਂ ਹੁਣ ਮੀਂਹ ਪੈਂਦਾ, ਉਹਨਾਂ ਦਾ ਅੰਦਰ ਦਾ ਕੰਮ ਰਹਿ ਜਾਣਾ ਤਾਂ ਹੁਣ ਉਹਨਾਂ ਨੇ ਅੱਜ ਅੰਦਰ ਲੱਗ ਜਾਣਾ। ਤੇ ਮੈਂ ਅੰਦਰ ਤਾਂ ਹੀ ਕਹਿੰਦਾ ਵੀ ਜਿੱਦਾਂ ਮੀਂਹ ਹੋਇਆ, ਮੀਂਹ ਕੱਟਾ ਹੋਇਆ, ਜਿੱਦਾਂ ਹੋਰ ਹੋਇਆ, ਆਹ ਤਾਂ ਕੰਧ ਪਈ ਆਹ, ਪਰ ਨਹੀਂ ਅੱਜ ਗੱਲ ਬਣਨੀ ਨਹੀਂ ਹੈਗੀ। ਅੱਜ ਮਿਸਤਰੀ ਅੰਦਰ ਲੱਗ ਜਾਂਦੇ ਆ। ਸਾਨੂੰ ਆ ਜਿਹੜੇ ਸਾਡੇ ਆਹ ਆਏ ਆ ਨਾ, ਇਹਨਾਂ ਨੇ ਲੇਟ ਕਰਾਇਆ, ਇਹਨਾਂ ਨੇ ਥੋੜ੍ਹੀ ਚਾਲ ਵਿਗਾੜਤੀ ਸਾਡੀ। ਪਰ ਜਿਹੜੇ ਯਾਰ ਦੋਸਤ ਨੇ ਬਣਾਏ ਆ ਮੇਰੇ ਨੇ, ਉਹ ਕਹਿੰਦਾ ਹੁਣ ਲਾਈਨ ਬਾਈ ਉਹ ਕੰਮ ਹੋਣਾ, ਕਹਿੰਦਾ ਤੇਰੇ ਤੇ ਵੀ ਕਾਹਲੇ ਬੰਦੇ ਬੈਠੇ ਆ। ਮੈਂ ਭਾਈ ਇਹ ਵੀ ਗੱਲ ਤੇਰੀ ਸਹੀ ਹੈ, ਲਾਈਨ ਵਾਈਜ਼ ਇਹ ਕੰਮ ਹੋਊਗਾ, ਉਹ ਕਹਿੰਦਾ ਸਾਰੇ ਭਾਈ। ਮੈਂ ਕਿਹਾ ਠੀਕ ਆ ਬਾਈ, ਜੋ ਆਪਕੀ ਇੱਛਾ ਹੋ। ਜਿੱਦਾਂ ਜਿੱਦਾਂ ਕੰਮ ਚੱਲਦਾ ਹੋ ਜਮਾ। ਲੈ ਭਾਈ ਮੈਸੇਜ ਆਉਣੇ ਸ਼ੁਰੂ ਹੋ ਗਏ ਵੀ ਗੁੱਡ ਮਾਰਨਿੰਗ ਸਵੇਰ ਦੇ ਯਾਰਾਂ ਦੋਸਤਾਂ ਦੇ। ਚੱਲੇ ਹੁਣ ਥੱਲੇ ਦੇਖੀ ਜਾ ਕੇ, ਥੱਲੇ ਤਾਂ ਨਹੀਂ ਕਿਤੇ ਪਾਣੀ ਪੂਣੀ ਲੀਕ ਹੋਇਆ ਹੋਇਆ। ਥੱਲੇ ਦੇਖਦੇ ਹਾਂ ਜਾ ਕੇ, ਹੁਣ ਥੱਲੇ ਚੱਲਦੇ ਆ। ਇਸ ਤੋਂ ਬਾਅਦ ਜਾਣਾ ਮੈਂ ਗੁੱਜਰ ਬਾਈ ਕੋਲ ਮੋਟਰ ਪਰ, ਉੱਥੇ ਬਣਾਉਂਦੇ ਜਾ ਕੇ ਇੱਕ ਦੇਖਦੇ ਆ। ਵੈਸੇ ਜਿਹੜਾ ਮੀਂਹ ਪਿਆ ਨਾ, ਇਹ ਕਣਕਾਂ ਵਾਸਤੇ ਜਿੱਦਾਂ ਚਮਚਾ ਘੀ ਦਾ ਪਾ ਦਿੰਦੇ ਆਪਾਂ, ਉੱਦਾਂ ਵਰਦਾਨ ਮਿਲਿਆ ਇਹ ਕਣਕਾਂ ਨੂੰ। ਵੀ ਜੋ ਵੀ ਹੋਰ ਸੁੰਡੀ ਸਾਂਢੀ ਸਾਰੀ ਤੇਲਾ ਤੂਲਾ ਝਾੜਤਾ ਰੱਖ ਕੇ ਨੇ ਮਾੜਾ ਮੋਟਾ ਜਿਹੜਾ ਹੋਰ ਮਾੜੀ ਮੋਟੀ ਸੁੰਡੀ ਸਾਂਢੀ 'ਚ ਲੱਗੀ ਤੀ। ਕਣਕਾਂ ਵਾਸਤੇ ਤਾਂ ਬਹੁਤ ਇਹ ਘੀ ਵਾਂਗੂ ਲੱਗਿਆ, ਬਦਾਮ ਜਿੱਦਾਂ ਅਖਰੋਟ ਖਿਲਾ ਦਈਏ ਆਪਾਂ ਕਿਸੇ ਬੰਦੇ ਨੂੰ। ਵਧੀਆ ਇਨਵਾਇਰਮੈਂਟ ਸਾਫ਼ ਹੋ ਜਾਊਗਾ ਉੱਪਰ। ਭਾਈ ਗੱਡ ਖਾਨਾ ਹੀ ਬਹੁਤ ਹੋ ਗਿਆ, ਸਾਡੇ ਵੱਲ ਵੀ ਬਹੁਤ ਟ੍ਰੈਫਿਕ ਵੱਧ ਗਈ ਹੁਣ। ਹੁਣ ਅਸੀਂ ਤਾਂ ਮੰਗ ਪਾਉਣੀ ਜਿਹੜਾ ਸਾਡਾ ਰੋਡ ਆ ਨਾ, ਇਹਨੂੰ ਭਾਈ ਡਬਲ ਕੀਤਾ ਜਾਵੇ। ਬਹੁਤ ਟ੍ਰੈਫਿਕ ਹੋ ਗਈ, ਥੋੜ੍ਹੀ ਨਹੀਂ ਬਹੁਤ ਜ਼ਿਆਦਾ। ਯਾਰ ਕਿਤੇ ਜੰਮ ਤਾਂ ਨਹੀਂ ਜ਼ਿਆਦਾ ਜਾਊਗਾ ਇਹ, ਲਾਊਗਾ ਕਿੱਦਾਂ ਇਹ? ਇਹ ਤਾਂ ਵੈਸੇ ਗਿੱਲਾ ਜਿਹਾ ਹੀ ਹੈ। ਅੱਜ ਉਹਨੂੰ ਆਉਣਾ ਪੈਣਾ ਯਾਰ ਬੰਦੇ ਨੂੰ। ਆਹ ਭੁੱਲ ਗਿਆ ਤਾਂ ਬਾਅਦ ਚ ਕੱਟ ਕੇ ਲਾਇਆ ਉਹਨੇ ਕੱਪਬੋਰਡ ਦਾ। ਹੁਣ ਆਹ ਕਮਰਾ ਸਿੱਧਰ ਤਿਆਰ ਕਰਤਾ ਤਾ ਰੰਗ ਵਾਸਤੇ। ਆਹ ਕਮਰਾ ਤਿਆਰ ਆ ਰੰਗ ਵਾਸਤੇ, ਅੱਜ ਆਉਣਗੇ ਰੰਗ ਵਾਲੇ।
ਐ ਕਮਰੇ 'ਚ ਨਾ ਟਾਇਲ ਲੱਗੀ ਹੋਈ ਸੀ ਥੱਲੇ। ਟਾਇਲ ਪਰ ਜਦੋਂ ਰਿਫਲੈਕਟਰ ਪੈ ਕੇ ਕੰਧਾਂ ਪਰ ਵੱਜਦਾ ਤਾਂ ਐਨ ਕਮਰਾ ਚਾਨਣਾ ਤਾ ਇਹਦੇ ਵਿੱਚ ਕਾਫੀ। ਕੱਲ੍ਹ ਮਹਿਕ ਜਦ ਅਸੀਂ ਆਹ ਢੱਕਤਾ ਨਾ, ਉੱਪਰ ਤੇ ਚਾਹ ਪਾਤੀ ਆਹ, ਮਹਿਕ ਕਹਿੰਦਾ ਡੈਡੀ ਦੇਖ ਕਿੰਨਾ ਹਨੇਰਾ ਹੋ ਗਿਆ। ਮੈਂ ਕਿਹਾ ਫਿਰ ਉਹ ਵਾਈਟ ਦਾ ਫਿਰ ਲੱਗ ਗਏ, ਸ਼ੈਡੋ ਪੈਂਦੀ ਹੈ ਨਾ, ਫਿਰ ਸ਼ੈਡੋ ਪੈ ਕੇ ਉਹਦੇ ਪਰ ਪੈ ਕੇ ਉਹਦੇ ਪਰ ਪੈ ਕੇ ਫਿਰ ਨਾ ਕਮਰਾ ਹੋਰ ਚਮਕਦਾ, ਬਹੁਤ ਸੋਹਣਾ ਚਾਨਣਾ ਹੋ ਗਿਆ ਤਾ ਕਮਰੇ ਵਿੱਚ। ਜਿੱਦਾਂ ਆਹ ਕਮਰਾ ਚਾਹ ਦੇਖੋ ਤੁਹਾਨੂੰ ਇੱਧਰ ਕਿੰਨਾ ਫਰਕ ਲੱਗਣਾ। ਇਹ ਹਾਲੇ ਵੀ ਢਕਿਆ ਨਾ ਥੋੜ੍ਹਾ ਜਿਹਾ, ਤੇ ਇੱਧਰ ਆਹ ਕਮਰਾ ਢਕਿਆ, ਇਹਦਾ ਕਿੰਨਾ ਫਰਕ ਹੈ। ਪਰ ਬਿਜਲੀ ਵਾਲਾ ਦਾ ਵੀ ਲਾਈਟ ਨਾਲੇ ਕੰਮ ਹੈ, ਪਰ ਹਾਲੇ ਸਫਾਈ ਸਫੂਈ ਕਰ ਲੂਗਾ ਇਹਦੀ ਇੱਧਰ। ਕੱਲ੍ਹ ਮੇਰੇ ਕੋਲ ਫਾਲ ਸੀਲਿੰਗ ਵਾਲਾ ਆ ਲੱਗਿਆ, ਉਹ ਕਹਿੰਦਾ ਹੁਣ ਇੱਕ ਅੱਧਾ ਦਿਨ ਤੁਹਾਨੂੰ ਬੰਦਾ ਭੇਜ ਕੇ ਆਪਾਂ ਇੱਥੇ ਨਾ ਲਾਈਟਾਂ ਲਿਆਉਣੀਆਂ, ਲਾਈਟਾਂ ਦਾ ਆਪਣੇ ਕੰਮ ਨਿਬੇੜ ਦੇਣਾ ਹੁਣ। ਜਿੰਨੇ 'ਚ ਲਾਈਟਾਂ ਲੂਟਾਂ ਉਹਨੇ ਕਰਨੀ ਇੱਥੇ, ਮੋਗੇ ਸ਼ੋਗੇ ਜਿਹੇ ਕੱਢਣੇ, ਇੰਨੇ ਚਲੋ ਆਪਣਾ ਜਾਣੀ ਆਹ ਕਮਰਾ ਇੱਕ ਦੋ ਦਿਨ ਦੇ ਵਿੱਚ ਚਾਲੂ ਹੋ ਜਾਊਗਾ ਲਾਈਟਾਂ ਲਾ ਕੇ। ਇਹ ਕਮਰੇ 'ਚ ਮੈਂ ਸੁੱਚਾਂ ਸੱਚਾਂ ਸਾਰੀਆਂ ਲਿਆ ਦੇਣੀ ਉਹਨੂੰ ਹੁਣ, ਜਿੰਨਾ ਵੀ ਹੈਗਾ। ਏਸੀ ਜਿਹੜਾ ਮੋਟਰ ਪਰ ਲੱਗਾ ਇੱਥੇ ਲਾ ਦੇਣਾ ਲਿਆ ਕੇ ਹੁਣ। ਵੀ ਹਾਲੇ ਕੰਮ ਚੱਲਦਾ ਰਹੂਗਾ ਜਦ ਤੱਕ ਹਾਲੇ ਜੂਨ ਜੁਲਾਈ ਤੱਕ, ਤਾਂ ਅਸੀਂ ਇੱਥੇ ਬਹਿ ਜਾਂਗੇ ਇਹ ਕਮਰੇ ਦੇ ਵਿੱਚ। ਠੀਕ ਹੈ ਜੀ। ਇੱਥੇ ਹੁਣ ਆਪਣੀ ਛੋਟੀ ਜਿਹੀ ਰਸੋਈ ਬਣਾ ਲਾਂਗੇ, ਪੱਖਾ ਲਾ ਕੇ ਭਾਫ ਬਾਹਰ ਨੂੰ ਕੱਢ ਲੈਣੀ ਆਪਾਂ ਨੇ ਇੱਥੇ ਤੇ। ਇੱਧਰ ਆਪਾਂ ਪੈ ਜਾਇਆ ਕਰਾਂਗੇ। ਇਹ ਕਮਰਾ ਅਸੀਂ ਬੰਦ ਹੀ ਕਰ ਲੈਣਾ, ਟੋਟਲੀ ਬੰਦ ਕਰ ਦੇਣਾ ਇਹ। ਜਿੱਦਾਂ ਵਿਛਾਇਆ ਹੋਣਾ ਇੱਦਾਂ ਹੀ ਵਿਛਿਆ ਹੀ ਰਹਿਣ ਦੇਣਾ ਥੱਲੇ, ਵੀ ਥੱਲੇ ਟਾਇਲ ਵੀ ਨਾ ਖਰਾਬ ਹੋਵੇ। ਜਿੱਦਾਂ ਅਸੀਂ ਬੈਠਦੇ ਹਾਂ, ਇੱਦਾਂ ਹੀ ਟਾਇਲ ਵੀ ਨਾ ਖਰਾਬ ਹੋਵੇ। ਇਹ ਗੱਤਾ ਜਿਹਾ ਲੱਗ ਜਿੱਦਾਂ ਆਹ ਲਿਆਂਦੀ ਸੀ ਮੈਂ ਕੱਲ੍ਹ, ਤੁਹਾਨੂੰ ਦਿਖਾਉਂਦਾ ਮੈਂ। 4 ਬਾਈ 8 ਦੀ ਇਹ। ਆਹ ਵੀ ਵਿਛਾ ਦਾਂਗੇ, ਵਧੀਆ ਚੀਜ਼ ਹੈ। ਰੰਗ ਰੁੰਗ ਤੇ 100 ਰੁਪਏ ਦੀ ਇੱਕ ਮੈਨੂੰ ਮਿਲੀ ਇਹ, ਯਾਨੀ ਇੱਕ ਕਮਰੇ ਦੇ ਵਿੱਚ 800 ਰੁਪਏ ਦਾ ਖਰਚਾ ਹੈਗਾ ਇਹ। ਵੀ ਟਾਇਲ ਬਚੀ ਰਹਿੰਦੀ ਹੈ ਇਹਦੇ ਨਾਲ। ਜਿਹੜੀ ਆਹ ਸਾਰੀ ਵਿਛਾ ਤੀ ਸੀ ਮੈਂ, ਥੱਲੇ ਪਾ ਕੇ ਟੇਪ ਲਾਤੀ। ਤੁਸੀਂ ਕੱਲ੍ਹ ਵਾਲਾ ਸ਼ਾਇਦ ਲਾਈਵ ਦੇਖਿਆ ਹੋਵੇ। ਅੱਜ ਲਾਈਟ ਨਹੀਂ ਹੈਗੀ, ਲਾਈਟ ਬਗੈਰ ਕੰਮ ਖੜ੍ਹ ਜਾਣਾ। ਛਤਰੀ ਮੈਂ ਕਿੱਧਰ ਰੱਖਤੀ ਆ ਪਈ ਇੱਧਰ। ਲਓ ਭਾਈ, ਅੱਜ ਦਾ ਸਵੇਰ ਦਾ ਆਪਾਂ ਮਿਸਤਰੀ ਤੋਂ ਬਗੈਰ ਤੁਹਾਨੂੰ ਸ਼ੋਅ ਕਰਤਾ, ਕਿਉਂਕਿ ਮਿਸਤਰੀ ਅੱਜ ਨਹੀਂ ਆਉਣਗੇ ਮੈਨੂੰ ਲੱਗਦਾ। ਵੈਸੇ ਜਿਹੜਾ ਹੁਣ ਤਾਂ ਮੈਂ ਦੇਖਿਆ ਤਾਂ ਮੌਸਮ ਵੀ 6-7 ਵਜੇ ਸਾਫ਼ ਕਲੀਅਰ ਦੱਸਿਆ ਹੋਇਆ ਉਹਨਾਂ ਨੇ, ਸ਼ਾਮ ਨੂੰ ਮੀਂਹ ਦੱਸਿਆ ਹੋਇਆ। ਲੱਗ ਸਕਦੇ, ਆ ਸਕਦੇ ਦਿਹਾੜੀ ਦਾ। ਬਾਕੀ ਦੇਖਦੇ ਹਾਂ ਅੱਜ ਸ਼ਾਮ ਤੱਕ ਆਉਂਦੇ ਕਿ ਨਹੀਂ ਆਉਂਦੇ। ਵੈਸੇ ਅੱਜ ਇਹਨਾਂ ਦਾ ਹਨਾ ਆਹੀ ਖੜ੍ਹੇ ਹੋਣੇ ਆਹ, ਇਹ ਫੜ ਫੜ ਕੇ ਰੱਸੀਆਂ ਪਾ ਕੇ ਬੰਨ੍ਹਣੇ ਪੈਣੇ ਚਾਰੇ ਪਾਸੇ। ਇਹ ਥੱਲੇ ਬਹਿਰੇ ਪਰ ਆ ਸਕਦੇ, ਮਿਸਤਰੀ ਦਾ ਕੰਮ ਹੈਗਾ ਫਿਰ ਅੱਜ। ਕਿ ਇਹਨਾਂ ਦਾ ਲੈਵਲ ਕੱਢਣਾ ਪੈਂਦਾ ਨਾ, ਤਾਂ ਕਰਕੇ ਸਾਰਾ ਕੁਝ ਕਰਨਾ ਪੈਂਦਾ।
ਚੱਲੀਏ ਭਾਈ ਘਰ ਨੂੰ ਹੁਣ। ਭੂਰ ਜੀ ਪੈਂਦੀ ਰਹਿ ਗਈ ਹੁਣ ਤਾਂ ਭੂਰ ਜੀ। ਇਹ ਸਾਈਡ ਤਾਂ ਹੋ ਗਿਆ ਸਾਫ਼ ਹੈ ਨਾ। ਮੌਸਮ ਦੇਖਦਾ ਸਾਰਾ ਕੱਢ ਕੇ ਹੁਣ ਜੇ ਸਾਰੇ ਦਿਨ ਦਾ ਕਿੱਦਾਂ ਦਾ ਮੌਸਮ ਹੈ। ਮੋਬਾਈਲ ਪਰ ਦੇਖਦਾ, ਨਾਲੇ ਤੁਹਾਨੂੰ ਦਿਖਾਉਂਦਾ। ਦੇਖੀ ਮੌਸਮ।
ਪਹਿਲਾਂ ਆਪਣੇ ਦੇ ਦੱਸਿਆ ਨਹੀਂ, ਤੁਹਾਨੂੰ ਦੱਸਤਾ।
ਦਿਖਾ ਮਾੜੇ ਮੋਬਾਈਲ ਦਿਓ ਮਾੜਾ, ਮੌਸਮ ਕੱਢਿਓ ਉਹਦੇ ਪਰ ਤੇ ਦੇਖਾਂ ਅੱਜ ਦਾ ਮੌਸਮ ਕਿੱਦਾਂ ਦਾ ਸਾਰੇ ਦਿਨ ਦਾ। ਵੈਦਰ ਕੱਢੀ ਦਾ। ਲਓ ਜੀ, ਸਾਡੇ ਰੂਪਨਗਰ ਦਾ ਵੈਦਰ। ਹਾਂ ਹਾਂ ਹਾਂ, ਇਹ ਤਾਂ ਪਿੱਛੇ ਕਰੋ ਨਾ ਸਵੇਰ ਤੇ।
ਅੱਗੇ ਮੀਂਹ ਦੱਸਿਆ ਬਾਈ।
ਹਾਂ, ਅੱਛਾ, ਤੁਸੀਂ ਬਹੁਤ ਅੱਗੇ ਚੱਲੇ ਲੰਘ ਗਏ।
ਮੈਂ ਮੀਂਹ ਦੇਖਦੀ ਸੀ ਨਾ।
8 ਵਜੇ ਆਹ ਲਿਖਿਆ ਹੋਇਆ, ਉੱਪਰ ਟਾਈਮ ਦੱਸਿਆ ਹੋਇਆ।
ਮੀਂਹ ਤਾਂ ਪੈ ਰਿਹਾ।
9 ਹੈਗਾ ਜੀ ਬੱਦਲ ਬਾਈ, ਪਰ ਪੈਂਦਾ ਤਾਂ ਮੀਂਹ ਹੈ। ਝੂਠੇ ਵੈਦਰ ਵਾਲੇ।
ਅੱਗੇ ਮੀਂਹ ਬਹੁਤ ਦੱਸਿਆ ਵਾ।
ਫਿਰ ਦੱਸਿਆ ਹੋਇਆ ਜਿਹੜਾ ਨੇ ਸ਼ਾਮ ਨੂੰ 5 ਵਜੇ ਤੋਂ 6 ਵਜੇ, 6 ਵਜੇ ਦੱਸਿਆ ਹੋਇਆ। ਫਿਰ ਰਾਤ ਨੂੰ ਸਾਰੀ ਰਾਤ ਮੀਂਹ ਦੱਸਿਆ ਹੋਇਆ। ਕੱਲ੍ਹ ਨੂੰ ਠੀਕ ਆ ਮੌਸਮ ਫਿਰ।
ਹੂੰ।
ਫੇਰ ਤਾਂ ਨਹੀਂ ਕਿਤੇ ਮੀਂਹ ਹੈਗਾ। ਫਿਰ ਬੱਦਲ ਫੇਰ ਦੱਸਿਆ ਫਰਾਈਡੇ ਨੂੰ।
ਫਰਾਈਡੇ ਨੂੰ।
ਜਦ ਤੱਕ ਤਾਂ ਮੈਂ ਕਹਿੰਦਾ ਵੀ ਮੈਂ ਮਿਸਤਰੀ ਹੁਣ ਉੱਪਰ ਕੰਮ ਨਿਬੜ ਲਿਆ। ਜੇ ਕੱਲ੍ਹ ਦਾ 2-3 ਦਿਨ ਲਾ ਕੇ ਇੱਥੇ 4 ਕੁ ਦਿਨ 'ਚ ਸਾਰਾ ਲੇਬਰ ਲੱਗ ਉੱਪਰ ਉੱਪਰ ਦਾ ਹੋ ਸਕਦਾ
ਉੱਪਰ ਉੱਪਰ ਦਾ ਨਿਬੜੂਗਾ 4 ਦਿਨ।
ਜੰਗਲ ਇਲਾਕੇ।
ਹੈ।
ਜੰਗਲ ਇਲਾਕੇ।
ਜੰਗਲੇ ਇਲਾਕੇ ਉੱਪਰ ਉੱਪਰ ਦਾ ਨਾ ਉਹ ਕੱਚਾ ਹੋ ਸਕਦਾ ਮੈਂ ਕਿਹਾ ਉੱਪਰ ਉੱਪਰ ਦਾ।
ਮੈਂ ਤਾਂ ਕਹਿੰਦਾ ਮੈਂ ਤਾਂ ਮਿਸਤਰੀ ਨੇ ਟੈਲਾਂ ਨੇ ਨਹੀਂ ਕਰਨਾ।
ਇਹਨਾਂ ਨੇ ਕਰਨਾ।
ਕਿਹੜਾ ਕੱਚਾ ਟਾਈਲਾਂ ਵਾਲੇ ਨਹੀਂ ਕਰਨਾ।
ਅੱਛਾ।
ਰੋੜੀ ਪਾਉਣੀ ਇਹਨਾਂ ਨੇ ਕੱਲੀ।
ਲਓ ਭਾਈ, ਮੈਂ ਚੱਲਦਾ ਹੁਣ ਮੋਟਰ ਪਰ ਨੂੰ।
ਲੇਬਰ ਜ਼ਿਆਦਾ।
ਦੁੱਧ ਪਾਤਾ ਇਹਦੇ ਵਿੱਚ, ਠੀਕ ਆ ਜੀ, ਇਹ ਪਾ ਲਿਆ ਆਪਾਂ ਨੇ। ਹੁਣ ਆਪਾਂ ਜੇ ਤੁਸੀਂ ਚਾਹੁੰਦੇ ਆ ਗੁੱਜਰ ਕੋਲ ਤੇ ਵੀ ਕਿ ਲਾਈਵ ਲਾਈਏ ਮੋਟਰ ਪਰ ਤੇ ਤੁਹਾਨੂੰ ਹਾਲ ਤਾਜ਼ਾ ਹਾਲਾਤ ਦਿਖਾਈਏ। ਤੇ ਹੋਰ ਇੱਕ ਦਿਨ ਦਾ, ਇੱਕ ਸ਼ਾਮ ਦਾ। ਸ਼ਾਮ ਦਾ ਜਿਹੜਾ 5-6 ਵਜੇ ਮੀਂਹ ਆਊ, ਉਹਦਾ ਵੀ ਲਾਈਵ ਦਿਖਾਵਾਂਗੇ ਤੁਹਾਨੂੰ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।